और भगवान के ऊपर वो फूल छोड़ दीजिएगा। त्वमेव माता च पिता त्वमेव, त्वमेव बंधु च सखा त्वमेव, त्वमेव विद्या द्रविणं त्वमेव, त्वमेव सर्वं मम देव देव। आरती लेने के बाद आय नमः। अपने अपने स्थान पर टेकना भी। भी तेरी आस, घड़ी घड़ी का आसरा प्रभु फेर तुम्हारे।
ਇਹ ਜੀ ਮਹਾਸ਼ਿਵਰਾਤਰੀ ਜਿਹੜੀ 26 ਤਾਰੀਖ ਨੂੰ ਆ ਰਹੀ ਹੈ, ਇੱਕ ਬਹੁਤ ਬੜਾ ਮਹਾਪਰਵ। ਸਾਡੇ ਲਈ ਇਹ ਬਹੁਤ ਹੀ ਸੁਭਾਗਿਆ ਹੈ ਕਿ ਅਸੀਂ ਗਊਸ਼ਾਲਾ ਦੀ ਇਸ ਪਾਵਨ ਤੇ ਪਵਿੱਤਰ ਧਰਤੀ ਤੇ ਭਗਵਾਨ ਸ਼ੰਕਰ ਜੀ ਦੀ ਇਹ ਪਾਰਥਿਵ ਪੂਜਾ। ਇਹ ਪਾਰਥਿਵ ਪੂਜਾ ਦਾ ਮਹੱਤਵ ਇਹ ਹੈ ਕਿ ਜਦੋਂ ਭਗਵਾਨ ਰਾਮ ਨੇ ਲੰਕਾ ਤੇ ਚੜ੍ਹਾਈ ਕੀਤੀ ਸੀਗੀ ਤਾਂ ਉਹਨਾਂ ਨੇ ਰਾਮੇਸ਼ਵਰਮ ਦੇ ਵਿੱਚ ਪਾਰਥਿਵ, ਪਾਰਥਿਵ ਮਿੱਟੀ ਨੂੰ ਕਿਹਾ ਜਾਂਦਾ ਹੈ, ਉਹਦਾ ਸ਼ਿਵਲਿੰਗ ਤਿਆਰ ਕਰਕੇ ਆਪਣੇ ਹੱਥਾਂ ਨਾਲ ਭਗਵਾਨ ਨੂੰ ਬੇਨਤੀ ਕੀਤੀ ਸੀ ਕਿ ਮੈਂ ਇਸ ਧਰਮ ਦੀ ਰਥ ਤੇ ਚੜ੍ਹ ਕੇ ਲੰਕਾ 'ਚ ਜਾਵਾਂ ਤੇ ਅਧਰਮ ਦਾ ਨਾਸ਼ ਕਰਾਂ। ਉਹਨਾਂ ਨੇ ਆਸ਼ੀਰਵਾਦ ਦਿੱਤਾ ਸੀ। ਉੱਥੇ ਤੋਂ ਬਾਅਦ ਉੱਥੇ ਰਾਮੇਸ਼ਵਰਮ ਧਾਮ ਹੈ, ਜਿਹੜਾ ਜੋਤਿਰਲਿੰਗ ਹੈ, ਉਹ ਉੱਥੇ ਸਥਾਪਿਤ ਹੈ ਤੇ ਇਸ ਪੂਜਾ ਦਾ ਬਹੁਤ ਬੜਾ ਸ਼ਾਸਤਰਾਂ ਦੇ ਵਿੱਚ ਮਹੱਤਵ ਹੈ। ਤੇ ਸਾਡਾ ਸੌਭਾਗਿਆ ਗਊਸ਼ਾਲਾ ਦੀ ਟੀਮ ਦਾ ਔਰ ਨਾਭੇ ਦੇ ਸਹਿਯੋਗੀਆਂ ਦਾ ਕਿ ਅਸੀਂ ਨੌਵੀਂ ਇਹ ਪਾਰਥਿਵ ਪੂਜਾ ਇਸ ਗਊਸ਼ਾਲਾ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਕਰਾ ਰਹੇ ਹਾਂ, ਜਿਹੜੀ ਕਿ ਅੱਜ ਸੰਪੰਨ ਹੋਈ ਹੈ। ਬਹੁਤ ਹੀ ਕਰੀਬ ਕਰੀਬ 275 ਤੋਂ 300 ਪਰਿਵਾਰ ਇਸ ਪੂਜਾ ਦੇ ਵਿੱਚ ਸ਼ਰੀਕ ਹੋਏ ਹੈ। 60 ਤੋਂ 61 ਜਿਹੜੇ ਸ਼ਿਵਲਿੰਗ ਸੀਗੇ, ਇਹ ਬਣਾਏ ਗਏ ਸੀਗੇ ਤੇ ਅਰੁਣਾਏ ਦੀ ਜਿਹੜੀ ਬ੍ਰਾਹਮਣਾਂ ਦੀ ਟੀਮ ਹੈ, ਉਹ ਇੱਥੇ ਆਂਦੀ ਹੈ 2-3 ਦਿਨ ਪਹਿਲਾਂ, ਬਹੁਤ ਹੀ ਮਿਹਨਤ ਕਰਕੇ ਇਹ ਸਾਰੇ ਭਗਵਾਨ ਦੇ ਅੰਗ ਬਣਦੇ ਨੇ। ਉਸ ਤੋਂ ਬਾਅਦ ਉਹਨਾਂ ਦਾ ਪੂਜਨ ਹੁੰਦਾ ਹੈ, ਫਿਰ ਉਹਨਾਂ ਤੋਂ ਬਾਅਦ ਉਹਨਾਂ ਦਾ ਵਿਸਰਜਨ ਹੁੰਦਾ ਹੈ। ਸੋ ਇਹ ਨਾਭੇ ਦਾ ਪਵਿੱਤਰ ਸਥਾਨ ਹੈ ਤੇ ਨਾਭੇ ਦਾ ਬਹੁਤ ਬੜਾ ਸਹਿਯੋਗ ਮਿਲਦਾ ਸਾਨੂੰ, ਜਿਹੜਾ ਕਿ ਅਸੀਂ ਇਸ ਨੂੰ ਸੰਪੰਨ ਕਰ ਪਾਉਂਦੇ ਹਾਂ। ਔਰ
आचमनं जलं समर्पयामि। हर हर महादेव। फिर से जल ले लीजिए। तीन आंखें हैं महादेव की, तीनों का ध्यान कीजिएगा।
ਪਾਰਥਿਵ ਪੂਜਾ ਵਿਧਾਨ ਸਭਾ ਹਲਕਾ ਨਾਭਾ ਸ਼ਹਿਰ ਦੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰ ਨੇ ਇਸ ਪੂਜਾ ਦੇ ਵਿੱਚ ਹਿੱਸਾ ਲੈਂਦੇ ਨੇ। ਮੈਂ ਵਧਾਈ ਦਿੰਦਾ ਪੂਰੀ ਕਮੇਟੀ ਨੂੰ, ਬਹੁਤ ਵਧੀਆ ਇਹਨਾਂ ਨੇ ਪ੍ਰਬੰਧ ਕੀਤਾ ਹੋਇਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰ ਨੇ ਪੂਜਾ ਦਾ ਹਿੱਸਾ ਬਣੇ ਹੋਏ ਨੇ। ਪੂਜਾ ਚੱਲ ਰਹੀ ਹੈ ਤੇ ਬਹੁਤ ਹੀ ਵਧੀਆ ਪ੍ਰਬੰਧ ਜਿਹੜਾ ਕਮੇਟੀ ਨੇ ਕੀਤਾ ਹੈ। ਇਸ ਦੇ ਵਿੱਚ ਸਾਰੀ ਕਮੇਟੀ
सबसे पहले वाली उंगली उठा लीजिएगा।
ਸਮੂਹ ਟੀਮ ਵੱਲੋਂ ਸਭ ਨੂੰ ਲੱਖ ਲੱਖ ਵਧਾਈ।
आते जाते भोले जी आंखें मीच, दीन बंधु दुख हरता, घट घट की अरदास। ओम हरि ओम जय। हस्ते जलमादाय, सीधे हाथ में जल ले लीजिएगा। श्री पार्थेश्वर महादेव आवा। बोलो पारदेश्वर महादेव की।
धर्म के धर्म का।
जय हो।
ਕਮੇਟੀ ਦਾ ਬਹੁਤ ਬਹੁਤ ਆਭਾਰ ਵਿਅਕਤ ਕਰਨਾ ਚਾਹੁੰਦਾ ਵੀ ਉਹਨਾਂ ਨੇ ਮੈਨੂੰ ਇੱਥੇ ਬੁਲਾਇਆ ਇੰਨੀ ਪਵਿੱਤਰ ਪੂਜਾ ਦੇ ਵਿੱਚ, ਤੇ ਇੱਥੇ ਸਾਰਾ ਨਾਭਾ ਮੌਜੂਦ ਸੀ ਤੇ ਉਹਨਾਂ ਨੇ ਮਿਲ ਕੇ ਬਹੁਤ ਪਵਿੱਤਰਤਾ ਦੇ ਨਾਲ, ਬਹੁਤ ਸ਼ਰਧਾ ਨਾਲ ਭਗਵਾਨ ਸ਼ਿਵ ਦੀ ਪੂਜਾ ਕੀਤੀ। ਤੇ ਪਰਮਾਤਮਾ ਸਭ ਦਾ ਧਿਆਨ ਰੱਖੇ, ਸਭ ਨੂੰ ਆਸ਼ੀਰਵਾਦ ਦੇਵੇ, ਇਹੀ ਮੇਰੀ ਪ੍ਰਾਰਥਨਾ ਹੈ ਜੀ। Thank you so much ਜੀ।
ਡਿਊਟੀ ਜੁਆਇਨ ਕੀਤੀ ਹੈ ਤੁਸੀਂ?
ਮੈਂ ਹੁਣ ਨਵਾਂ ਸ਼ਹਿਰ as Assistant Commissioner under training join ਕੀਤੀ ਹੈ ਜੀ।
ਅੱਜ ਨਾਭਾ ਗਊਸ਼ਾਲਾ ਦੇ ਵਿੱਚ ਪਿਛਲੇ ਸਾਲਾਂ ਤੋਂ, ਕਈ ਸਾਲਾਂ ਤੋਂ ਲਗਾਤਾਰ ਪਾਰਥਿਵ ਪੂਜਾ ਕਰਾਈ ਜਾ ਰਹੀ ਹੈ। ਇਹ ਸ਼ਿਵਰਾਤਰੀ ਦੇ ਮੌਕੇ ਤੇ ਕਰਾਈ ਜਾਂਦੀ ਹੈ। ਇਸ ਵਾਰ ਪ੍ਰਯਾਗਰਾਜ ਮਹਾਕੁੰਭ ਦੇ ਵਿਸ਼ੇਸ਼ ਮਹੱਤਵ ਨੂੰ ਮੁੱਖ ਰੱਖਦੇ ਹੋਏ ਸਮੂਹ ਨਾਭਾ ਨਿਵਾਸੀਆਂ ਵੱਲੋਂ ਪਾਰਥਿਵ ਪੂਜਾ ਕਰਾਈ ਜਾ ਰਹੀ ਹੈ। ਇਹ ਵਿਸ਼ਵ ਕਲਿਆਣ ਦੇ ਲਈ, ਨਾਭੇ ਕਲਿਆਣ ਦੇ ਲਈ ਹਰ ਸਾਲ ਗਊਸ਼ਾਲਾ ਦੇ ਪ੍ਰਧਾਨ ਅਮਨ ਗੁਪਤਾ ਜੀ ਦੇ ਉਪਰਾਲੇ ਦੇ ਸਦਕਾ ਸ਼੍ਰੀ ਹਰਨਾਏ ਤੋਂ ਬ੍ਰਾਹਮਣ ਦੇਵਤਾ ਆਉਂਦੇ ਨੇ ਸਾਰੇ, ਉਹ ਪੂਜਾ ਕਰਵਾਉਂਦੇ ਨੇ। ਨਾਭੇ ਦੇ ਮੋਹਤਬਰ ਬੰਦੇ ਸਾਰੇ ਪੂਜਾ ਕਰਵਾਉਂਦੇ ਨੇ। ਸੋ ਜਨ ਕਲਿਆਣ ਦੇ ਲਈ ਪੂਜਾ ਕਰਾਈ ਜਾਂਦੀ ਹੈ।
प्राण बजरंगे।
हरे महादेव।
जो बोले सो निर्भय। बोल सत्य सनातन धर्म की बोलो गौ माता की संगमेश्वर महादेव की अपने अपने गुरु महाराज की बोलो मेरी सुच्चियां जोतां वाली माता आपकी
जय। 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 सदा ही जय।
सभी मत्था टेक लीजिएगा यजमान अपने अपने पार्थिव के आगे घुटने लगा करके।
ਅੱਜ ਇਹ ਜਿਹੜੀ ਪੂਜਾ ਆਪਣੀ ਗਊਸ਼ਾਲਾ ਹੋਈ ਹੈ, ਬੜਾ ਹੀ ਇੱਕ ਭਾਗਾਂ ਵਾਲਾ ਦਿਨ ਹੈ ਕਿ ਅੱਜ ਸਾਰੇ ਇਕੱਠੇ ਹੋਏ ਨੇ ਨਾਭੇ ਦੇ ਆਪਣੇ ਵਾਸੀ ਹੋ ਰਹੇ, ਤੇ ਬਹੁਤ ਹੀ ਚੰਗੀ ਗੱਲ ਹੈ, ਚੰਗਾ ਉਪਰਾਲਾ ਹੈ ਕਿ ਸਾਰੇ ਧਰਮਾਂ ਦੇ ਲੋਕ ਅੱਜ ਪਾਰਥਿਵ ਪੂਜਾ ਤੇ ਆਏ ਨੇ ਤੇ ਮੈਂ ਵੀ ਇੱਥੇ ਆ ਕੇ ਆਪਣੀ ਹਾਜ਼ਰੀ ਲਵਾਈ ਹੈ। ਤੇ ਇਸੀ ਤਰ੍ਹਾਂ ਨਾਭੇ ਦੀ ਸ਼ਹਿਰ ਦੀ ਜੋ ਡਿਵੈਲਪਮੈਂਟ ਹੈ, ਉਹ ਆਪਣੀ ਹੁੰਦੀ ਰਹੇ ਤੇ ਆਸ਼ੀਰਵਾਦ ਰਵੇ ਜੀ ਆਪਣੇ ਸਾਰਿਆਂ ਦਾ। ਬਹੁਤ ਧੰਨਵਾਦ।
पास प्रभु धन इतना दीजियो जो मेरे कुटुंब समाए, मैं भी भूखा ना रहूं, मेरा साथ न भूखा। आगार की बेनती सुनो लाज, डमरू वाले बाबा जी, जो दर्शन एक बार, शरण गवार।
ਤੇ ਇਹਦੇ 'ਚ 200 ਪਰਿਵਾਰਾਂ ਨੇ ਭਾਗ ਲਿੱਤਾ ਤੇ ਬਹੁਤ ਹੀ ਖੁਸ਼ੀ ਦਾ ਮਾਹੌਲ ਸੀ ਤੇ ਬਹੁਤ ਹੀ ਆਨੰਦ ਲਿੱਤਾ ਲੋਕਾਂ ਨੇ। ਹੈ ਜੀ।
ਕਿਹੜੀ ਜਗ੍ਹਾ ਤੇ ਹੋਈ ਹੈ?
ਇਹ ਗਊਸ਼ਾਲਾ ਨਾਭਾ ਵਿੱਚ ਗਊਸ਼ਾਲਾ ਦੇ ਪ੍ਰਾਂਗਣ 'ਚ ਹੋਈ ਹੈ ਜੀ।
ਤੇ ਕਿੰਨਵੀਂ ਪੂਜਾ ਸੀ ਇਹ?
ਇਹ ਅੱਠਵੀਂ ਪੂਜਾ ਜੀ, ਨੌਵੀਂ, ਨੌਵੀਂ, ਸੌਰੀ, ਨੌਵੀਂ ਪੂਜਾ।
ਗਊਸ਼ਾਲਾ ਦੇ ਇਸ ਸ਼ੁਭ ਅਵਸਰ ਤੇ, ਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਮੈਨੂੰ ਭੋਲੇਨਾਥ ਜੀ ਦੀ ਅੱਜ ਪੂਜਾ ਕਰਨ ਵਾਸਤੇ ਨਿਮੰਤਰਣ ਮਿਲਿਆ। ਮੈਂ ਬਹੁਤ ਬਹੁਤ ਅਮਨ ਜੀ ਦਾ, ਬੱਬੂ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਇਹ ਮੌਕਾ ਦਿੱਤਾ ਕਿ ਮੈਂ ਭਗਵਾਨ ਦੇ ਚਰਨਾਂ 'ਚ ਜਲ ਅਰਪਿਤ ਕਰ ਸਕਾਂ ਔਰ ਮੈਂ ਬਹੁਤ ਆਨੰਦ ਲਿੱਤਾ। ਬਹੁਤ ਅੱਛਾ ਸਮਾਗਮ ਹੋਇਆ ਔਰ ਬਹੁਤ ਅੱਛਾ ਲੋਕਾਂ ਦੇ ਵਿੱਚ, ਦੇਖੋ, 200 ਤੋਂ 250 ਪਰਿਵਾਰ ਇਹਦੇ ਵਿੱਚ ਉਰੇ ਬੈਠੇ ਨੇ। ਬੜੀ ਆਸਥਾ ਦੇ ਨਾਲ ਸਾਰੇ ਭੋਲੇਨਾਥ ਦਾ ਇਸ ਪਰਵ ਨੂੰ, ਸ਼ਿਵਰਾਤਰੀ ਨੂੰ, ਤਿਉਹਾਰ ਨੂੰ ਮਨਾਉਣਾ ਸ਼ੁਰੂ ਕਰ ਦਿੱਤਾ ਔਰ ਮੈਂ ਬਹੁਤ ਹੀ ਇੱਕ ਅੱਛਾ ਮਹਿਸੂਸ ਕਰ ਰਿਹਾ ਭਗਵਾਨ ਜੀ ਦੇ ਚਰਨਾਂ 'ਚ ਬੈਠ ਕੇ, ਜਿਹੜਾ ਮੈਨੂੰ ਅੱਜ ਮਿਲਿਆ। ਮੈਂ ਬਹੁਤ ਬਹੁਤ ਪੂਰੇ ਈਸ਼ਵਰ ਦਾ, ਭੋਲੇਨਾਥ ਦਾ ਧੰਨਵਾਦੀ ਹਾਂ।